ਅੱਜ ਰਾਮਗੜੀਆ ਸਿੱਖ ਬਰਾਦਰੀ ਵੱਲੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਲਾਲਜੀਤ ਸਿੰਘ ਪੁੱਲਰ ਦਾ ਪੁਤਲਾ ਫੁਕਿਆ ਗਿਆ। ਪੰਜਾਬ ਸਮੇਤ ਭਾਰਤ ਦੇਸ਼ ਦੇ ਅੰਦਰ ਦਿਨ ਬੱਬਾ ਦਿਨ ਸਿਆਸਤ ਵਿੱਚ ਆ ਰਹੀ ਗਿਰਾਵਟ ਚਿੰਤਾ ਦਾ ਵਿਸ਼ਾ ਬਣ ਚੁੱਕੀ ਹੈ। ਬੀਤੇ ਦਿਨ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਲਾਲਜੀਤ ਸਿੰਘ ਪੁੱਲਰ ਵੱਲੋਂ ਇੱਕ ਸਟੇਜ ਤੋਂ ਰਾਮਗੜੀਆ ਸਿੱਖ ਬਰਾਦਰੀ ਪ੍ਰਤੀ ਬੋਲੀ ਗਈ ਪੱਦੀ ਸ਼ਬਦਾਵਲੀ ਦੇ ਵਿਰੋਧ ਵਿੱਚ ਵਿਧਾਨ ਸਭਾ ਹਲਕਾ ਜੰਡਿਆਲਾ ਅਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਵਿੱਚ ਪੈਂਦੇ ਪਿੰਡ ਤਾਰਾਗੜ ਵਿਖੇ RAM ਗੜੀਆ ਸਿੱਖ ਬਰਾਦਰੀ ਵੱਲੋਂ ਲਾਲਜੀਤ ਸਿੰਘ ਪੁੱਲਰ ਦਾ ਪੁੱਤਲਾ ਫੁਕਿਆ ਗਿਆ। ਤੇ ਮੁਰਦਾਬਾਦ ਦੇ ਨਾਰੇ ਲਗਾਏ ਗਏ ਚੰਡਿਆਲਾ ਗੁਰੂ ਤੋਂ ਕੁਲਵੰਤ ਸਿੰਘ ਮਿਰਦੀ ਦੀ ਰਿਪੋਰਟ ਸਾਰਿਆਂ ਨੂੰ ਪਹਿਲਾਂ ਬਾਈਕੋਤੀ ਦਾ ਖਾਲਸਾ ਬਾਈਕੋਤੀ ਦੀ ਬੰਦੇ ਇਹ ਜਿਹੜੀ ਵੀਡੀਓ ਆ ਕਿਸੇ ਸਿਆਸਤ ਨਾਲ ਨਾ ਜੁੜੀ ਜਾਵੇ ਇਹ ਸਾਡੀ ਬਰਾਦਰੀ ਇਕੱਠੀ ਹੋਈ ਆ ਜਿਹੜੀ ਲਾਲਜੀਤ ਭੁੱਲਰ ਨੇ ਬਹੁਤ ਹੀ ਮੰਦਭਾਗੀ ਗੱਲ ਕਹੀ ਆ ਕਿ ਰਾਮਗੜੀਆ ਨੂੰ ਤੇ ਉਹਦੇ ਉਹਦੇ ਸੰਬੰਧ ਦੇ ਵਿੱਚ ਜਿਹੜੀ ਵੀਡੀਓ ਬਣੀ ਆ ਤੇ ਸਾਡੀ ਬਰਾਦਰੀ ਜਿਹੜੀ ਆ ਮਹਾਰਾਜ ਜਸਲ ਸਿੰਘ ਰਾਮਗੜੀਆ ਜਿਹੜੇ ਵੱਡੇ ਜਰਨੈਲ ਹੋਏ ਉਹਨਾਂ ਦੇ ਵਿੱਚੋਂ ਆ ਤੇ ਇਹਦਾ ਕੀ ਮਤਲਬ ਬਣਦਾ ਵੀ ਇਹਨਾਂ ਨੂੰ ਗੁੱਲੀ ਘੜ ਕਹਿਣ ਵਾਲਾ ਜਾਂ ਗਲਤ ਸ਼ਬਦ ਵਰਤਨ ਵਾਲਾ ਇਹਨੂੰ ਇਹ ਦੱਸ ਦੇਣਾ ਚਾਹੁੰਦੇ ਆ ਵੀ ਜਦੋਂ ਗੁੱਲੀ ਘੜ ਮੰਜੀ ਠੋਕਦੇ ਆ ਨਾ ਤੇ ਇਦਾਂ ਦੀ ਮੰਜੀ ਠੋਕਦੇ ਆ ਵੀ ਚੇਤਾ ਨਹੀਂ ਭੁੱਲਦਾ ਕਿਸੇ ਨੂੰ ਤੇ ਸਾਡੀ ਉਹਦੇ ਅੱਗੇ ਬੇਨਤੀ ਆ ਵੀ ਅੱਗੇ ਤੋਂ ਇਹਦੇ ਅੱਗੇ ਨਹੀਂ ਇਹਦੇ ਅੱਗੇ ਵੀ ਵੀ ਅੱਗੇ ਤੋਂ ਇਦਾਂ ਦੀ ਜਿਹੜੀ ਨਾ ਕਿਸੇ ਬਰਾਦਰੀ ਨੂੰ ਗੱਲ ਕਰਕੇ ਕਹਿਣ ਦਾ ਕਿਸੇ ਦਾ ਕੋਈ ਮਤਲਬ ਨਹੀਂ ਬਣਦਾ ਕੋਈ ਗਲਤ ਤਰੀਕੇ ਨਾਲ ਇਹਦੀਆਂ ਜੜੀਆਂ ਰੋਟੀਆਂ ਜੜੀਆਂ ਸੇਕੀਆਂ ਜਾਣ ਉਹ ਨਾਲ ਸੇਕੀਆਂ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਵਾਹਿਗੁਰੂ ਜੀ ਤੇ ਕਿਸੇ ਵੀ ਬਰਾਬਰੀ ਬਾਰੇ ਅਪਸ਼ਬਦ ਬੋਲਣਾ ਬਹੁਤ ਹੀ ਮਾੜੀ ਗੱਲ ਭਾਵੇਂ ਕੋਈ ਵੀ ਬਰਾਬਰੀ ਹੋਵੇ ਅਸੀਂ ਉਸ ਅਨਸਮਵਤ ਚੋਣਾ ਜਿਹੜਾ ਜਸਾ ਸਿੰਘ ਰਾਮਗੜੀਆ ਦਿੱਲੀ ਫੜੇ ਕਰਕੇ ਆਏ ਸੀ ਉਹਨਾਂ ਦੀ ਅਜੇ ਵੀ ਸਜੋਬਤ ਤਸਵੀਰ ਦਰਬਾਰ ਵਿੱਚ ਦਰਬਾਰ ਸਜੋਬਤ ਕੀਤੀ ਹੋਈ ਹੈ ਤੇ ਬਹੁਤੀਆਂ ਗੱਲਾਂ ਨਾ ਕਹਿੰਦੇ ਹਰ ਮੰਤਰੀ ਸੰਤਰੀ ਕੋਈ ਵੀ ਕਿਸੇ ਵੀ ਲੈਵਲ ਤੇ ਹੋਵੇ ਕਿਸੇ ਵੀ ਬਰਾਬਰੀ ਬਾਰੇ ਵੱਧ ਘੱਟ ਬੋਲਣ ਦੀ ਕਿਰਪਾਲਤਾ ਨਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਉੱਤੇ ਪੰਜਾਬ ਲੈਵਲ ਤੇ ਵੀ ਗੱਲ ਹੋਈ ਕੱਲ ਹਰਜੀਤ ਸਿੰਘ ਦੇ ਨਾਲ ਤੇ ਉਹਨਾਂ ਨੇ ਸਾਡੇ ਨਾਲ 17 ਤਰੀਕ ਦੀ ਮੀਟਿੰਗ ਰੱਖੀ ਆ ਤੇ ਜਿਹਦੇ ਵਿੱਚ ਅਸੀਂ ਹੋਰ ਵੀ ਫੈਸਲੇ ਲਏ ਜਾਣਗੇ ਵੀ ਅੱਗੇ ਤੋਂ ਕੀ ਕੀਤਾ ਜਾਵੇ ਵੀ ਜੇ ਕੋਈ ਇਦਾਂ ਦਾ ਬੰਦਾ ਕੋਈ ਗਲਤ ਤਰੀਕੇ ਨਾਲ ਜਿਹੜਾ ਨਾ ਸਾਨੂੰ ਪੇਸ਼ ਕਰਦਾ ਵਾ ਫਿਰ ਉਹਦੇ ਲਈ ਸਾਡਾ ਤਰੀਕਾ ਵੱਖਰਾ ਹੋਊਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ